ਕਿਵੇਂ, ਬਹੁਤ ਖੁਸ਼ ਹਾਂ ਅੱਜ?
ਬਹੁਤ ਖੁਸ਼ ਹਾਂ ਜੀ, ਕਿਉਂਕਿ ਕੰਮ ਆਪਣਾ ਪੂਰਾ ਹੋ ਚੁੱਕਿਆ। ਬਸ ਹੁਣ ਤਾਂ ਜਿਹੜਾ ਸਫਾਈ ਦਾ ਕੰਮ ਰਹਿ ਗਿਆ ਤੇ ਉਹ ਆਪਾਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕਰ ਰਹੇ ਹਾਂ, ਕਿਉਂਕਿ ਥੋੜ੍ਹਾ ਜਿਹਾ ਕੰਮ ਵੀ ਜਿਹੜਾ ਸਾਰਾ ਵਾਈਟ ਵਾਈਟ ਜਿਹਾ ਹੀ ਕਰਵਾ ਲਿਆ ਤੇ ਸਫਾਈ ਵੀ ਜਿਹੜਾ ਕਿ ਉਹ ਜ਼ਿਆਦਾ ਭਾਲਦਾ।
ਬਿਲਕੁਲ। ਤੇ ਇੱਥੇ ਘਰ ਰਹਿ ਗਿਆ ਇੱਕ ਰੱਖਣ ਵਾਲਾ ਆਪਣਾ।
ਹਾਂਜੀ, ਬਸ ਘਰ ਰਹਿ ਗਿਆ ਘਾਹ ਵੀ ਦੂਜਾ, ਇੱਥੋਂ ਥੋੜ੍ਹੀ ਸਫਾਈ ਹੋ ਜੂਗੀ ਨਾ, ਸਾਰੀ ਮਿੱਟੀ ਮੁੱਟੀ ਸਾਫ਼ ਹੋ ਜੂਗੀ, ਫਿਰ ਲਾਸਟ ਤੇ ਘਾਹ ਰੱਖਾਂਗੇ।
ਤੇ ਚਲੋ ਦਿਖਾਉਣੇ ਦੋਸਤ ਤੁਹਾਨੂੰ ਅੰਦਰ।
ਆ ਜਾਓ ਜੀ।
ਤੇ ਆ ਬੱਚੇ, ਇਹਨਾਂ ਬਾਰੇ ਇੰਟਰੋ ਕਰ ਦਿਓ ਮਾੜਾ ਜਿਹਾ।
ਇਹ ਮੇਰੇ ਭਾਂਜਾ ਭਾਂਜੀ ਨੇ ਜੀ, ਤੇ ਇਹ ਆਸਟ੍ਰੇਲੀਆ ਤੋਂ ਆਏ ਨੇ।
ਕਿੱਥੋਂ ਆਏ ਨੇ?
ਇਹ ਆਏ ਹੋਏ ਸੀਗੇ ਆਪਣੇ ਕੋਲ ਤੇ ਮੈਂ ਇਹਨਾਂ ਨੂੰ ਆਖਿਆ, ਕਦੋਂ ਦੇ ਸਵੇਰ ਦੇ ਲੱਗੇ ਸੀ, ਮਾਸੀ ਬੁਟੀਕ ਵਿਖਾ ਕੇ ਲਿਆ, ਆਪਦੀ ਬੁਟੀਕ ਵਿਖਾ ਕੇ ਲਿਆ, ਸਨੀਮਰ ਕਹੀ ਜਾਂਦੀ ਸੀ ਤੇ ਇਹਨੂੰ ਤਾਂ ਮੈਂ ਲੈ ਆਈ।
ਠੀਕ ਆ, ਠੀਕ ਆ,
ਤੇ ਤੁਸੀਂ ਛਾਵੇਂ ਬੈਠੋ ਪੁੱਤ, ਧੁੱਪੇ ਕਿਉਂ ਬੈਠੇ ਹੋ?
ਉੱਥੇ ਨੇਲ ਪਾਲਿਸ਼ ਦੀ ਸਮੈਲ ਆਉਂਦੀ ਹੈ।
ਉਹ ਉੱਥੇ ਨਰਦੀ ਆਉਂਦੀ ਪਈ ਆ।
ਠੀਕ। ਹੈਲੋ ਕਰ ਦਿਓ, ਹੈਲੋ ਹੈਲੋ।
ਹੈਲੋ।
ਕਿੱਥੋਂ ਆਇਆ ਪੁੱਤ ਤੂੰ? ਤੈਨੂੰ ਪੰਜਾਬ ਵਧੀਆ ਲੱਗਦਾ ਕਿ ਆਸਟ੍ਰੇਲੀਆ ਵਧੀਆ ਲੱਗਦਾ?
ਦੋਵੇਂ। ਮੈਨੂੰ ਤਾਂ ਪੰਜਾਬ।
ਪੰਜਾਬ ਵਧੀਆ ਲੱਗਦਾ। ਠੀਕ ਹੈ, ਪੰਜਾਬ ਤਾਂ ਫਿਰ ਪੰਜਾਬ ਹੀ ਹੈ ਨਾ। ਤੇ ਹਾਂਜੀ, ਕੀ ਕੰਮ ਹੋ ਗਿਆ?
ਲਓ ਜੀ, ਇੱਧਰ ਦੀਦੀ ਲੱਗੇ ਹੋਏ ਆ, ਇੱਧਰ ਇੱਕ ਦੀਦੀ ਆਹ ਲੱਗੇ ਹੋਏ ਆ।
ਪਾਰਟ ਸਾਫ ਸਫਾਈ ਕਰ ਰਹੇ ਆਪ ਹੀ। ਤੇ ਠੀਕ ਹੈ,
ਆਪ ਹੀ ਕਰ ਰਹੇ ਆ ਸਾਫ ਸਫਾਈ, ਤੇ ਸਾਫ ਸਫਾਈ ਤਾਂ ਕਰਨੀ ਵੀ ਬਹੁਤ ਔਖੀ ਹੋਈ ਪਈ ਆ, ਕਿਉਂਕਿ ਮਿੱਟੀ ਜੀ ਜਾਂਦੀ ਨਹੀਂ ਪਈਗੀ ਇੱਕ ਵਾਰੀ ਨਾ।
ਬਿਲਕੁਲ। ਹੂੰ ਹੂੰ ਇੱਕ ਲਾਈਟ ਵੀ ਦੋਸਤੋ ਕਣਕਾਂ ਕਰਕੇ ਥੋੜ੍ਹੀ ਜਿਹੀ ਖਰਾਬ ਕਰ ਰਹੀ ਆ।
ਹਾਂਜੀ।
ਤੇ ਆਹ ਦੇਖੋ ਤੁਸੀਂ, ਇਹ ਸੈਟਅਪ ਬਣਿਆ, ਫੈਨ ਫੂਨ ਸਾਰੇ ਲੱਗ ਚੁੱਕੇ ਆ। ਆਹ ਸਾਹਮਣਾ ਮਤਲਬ ਕਿ ਕਾਊਂਟਰ ਬਣ ਗਿਆ।
ਹਾਂਜੀ, ਕਾਊਂਟਰ ਬਣ ਗਿਆ ਤੇ ਇੱਧਰ ਅਲਮੀਰਾ ਵਗੈਰਾ ਬਣ ਗਈਆਂ। ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਫਰਨੀਚਰ ਅਸੀਂ ਕਿੱਥੇ ਕੁ ਰੱਖਾਂਗੇ, ਕਿਉਂਕਿ
ਤੇ ਫਰਨੀਚਰ ਵੀ ਸਾਡਾ ਰਹਿ ਗਿਆ ਥੋੜ੍ਹਾ ਲਿਆਉਣ ਵਾਲਾ, ਜਿਹੜਾ ਇੱਥੇ ਚੇਅਰ ਚੂਰ ਆ।
ਫਰਨੀਚਰ ਰਹਿ ਗਿਆ ਬਸ ਲਿਆਉਣ ਵਾਲਾ।
ਤੇ ਅੱਜ ਕੈਮਰਿਆਂ ਦੀ ਫਿਟਿੰਗ ਚੱਲ ਰਹੀ ਆ ਤੇ ਕੈਮਰੇ ਲੱਗਣ ਵਾਲੇ ਆ।
ਹਾਂਜੀ। ਹਾਂਜੀ, ਬਾਕੀ
ਤੇ ਕਦੋਂ ਤੱਕ ਓਪਨ ਹੋ ਜਾਊਗਾ ਆਪਣਾ?
ਬਸ ਕੋਸ਼ਿਸ਼ ਕਰਦੇ ਆ ਵੀ 15 ਤਰੀਕ ਜਾਂ 16, ਬਸ ਇੱਥੇ ਕੁ।
ਅੱਛਾ, 15-16 ਅਪ੍ਰੈਲ ਤੱਕ ਹੋ ਜਾਊਗਾ।
ਹਾਂਜੀ, ਜਾਂ 16 17, ਬਸ ਇੱਥੇ ਕੁ ਕਰ ਦਾਂਗੇ ਆਪਾਂ।
ਠੀਕ ਆ। ਤੇ ਅੰਦਰ ਦੋਸਤੋ ਥੋੜ੍ਹਾ ਜਿਹਾ ਹਨੇਰਾ ਆ ਰਿਹਾ ਤੇ ਥੋੜ੍ਹਾ ਜਿਹਾ ਬਿਜੀ ਚੱਲ ਰਹੇ ਸੀ ਤਾਂ ਵੀਡੀਓ ਵੀ ਨਹੀਂ ਬਣੀਆਂ।
ਹਾਂਜੀ।
ਹਫਤਾ ਹੋ ਗਿਆ, ਸ਼ਡਿਊਲ ਜਮਾਂ ਖਰਾਬ ਸੀਗਾ।
ਹਾਂਜੀ,
ਤੇ ਕੈਮਰੇ ਕੁਮਰੇ ਫਿੱਟ ਹੋ ਰਹੇ ਆ ਤੇ ਫਾਈਨਲ ਪ੍ਰੋਸੈਸ ਹੀ ਰਹਿ ਗਿਆ ਬਸ। ਤੇ
ਸਮਾਨ ਰੱਖਣ ਦੇ ਤਾਂ ਟਾਈਮ ਨਹੀਂ ਲੱਗਣਾ ਬਸ, ਜਿਹੜਾ ਕਿ ਕਿਉਂਕਿ ਸਟਾਕ ਆਪਾਂ ਸਾਰਾ ਬਹੁਤ ਸਾਰਾ ਲਿਆਂਦਾ ਹੋਇਆ, ਗਰਮੀਆਂ ਵਾਲਾ ਸਟਾਕ ਹੋ ਗਿਆ ਤੇ ਗਰਮੀਆਂ ਦੇ ਵਿੱਚ ਵੀ ਜਿਵੇਂ ਵਿਆਹ ਸ਼ਾਦੀ ਆ ਜਾਂਦੇ ਆ, ਉਹਦੇ ਬਾਰੇ ਵੀ ਆਪਾਂ ਜਿਹੜੇ ਕਿ ਮਸ਼ੀਨ ਵਰਕ, ਹੈਂਡ ਵਰਕ ਸਾਰੇ ਸੂਟ ਰੈਡੀ ਕੀਤੇ, ਸਭ ਸਟਾਕ ਰੈਡੀ ਆ।
ਹਾਂ ਹਾਂ
ਬਸ ਸਫਾਈ ਦਾ ਹੀ ਕੰਮ ਜਿਹੜਾ ਕਿ ਵੱਡਾ ਹੈਗਾ।
ਹੂੰ।
ਇਹ ਜਦੋਂ ਹੀ ਸਫਾਈ ਹੋ ਗਈ ਤੇ ਉਦੋਂ ਆਪਾਂ ਇੱਥੇ ਘਰ ਤੋਂ ਚੱਕ ਕੇ ਇੱਥੇ ਸਟਾਕ ਸਾਰਾ ਆਪਾਂ ਰੱਖ ਲਾਂਗੇ। ਤੇ ਵੀਡੀਓਜ਼ ਨਾਲ ਤੁਸੀਂ ਬਣੇ ਰਹੋ ਤੇ thank you so much ਜੀ, ਇੰਨਾ ਤੁਸੀਂ ਸਾਨੂੰ ਪਿਆਰ ਕਰਦੇ ਹੋ, ਲਾਈਕ ਕਰਦੇ ਹੋ।
ਨਿਮਰ, ਤੈਨੂੰ ਪੰਜਾਬ ਕਿਉਂ ਵਧੀਆ ਲੱਗਦਾ? ਪੰਜਾਬ ਕਿਉਂ ਵਧੀਆ ਲੱਗਦਾ?
ਕਿਉਂਕਿ ਇੱਥੇ ਤਾਂ ਬਸ ਵਾਹਲਾ ਵਧੀਆ ਤੇ ਬਾਹਲੇ ਚੀਜ਼ਾਂ ਹੈਗੀਆਂ ਜਿਵੇਂ ਤੇ ਸਾਰੇ ਸਕੂਟਰੀ ਤੇ ਬਹਿੰਦੇ, ਤੇ ਆਸਟ੍ਰੇਲੀਆ 'ਚ ਤਾਂ ਕੋਈ ਵੀ ਸਕੂਟਰੀ ਹੈ ਨਹੀਂ।
ਬਾਣੀ ਜੀ। ਦੋਸਤੋ, ਇਹਨੂੰ ਅਸੀਂ ਪੰਜ ਜਣੇ ਸਕੂਟਰ ਤੇ ਬਹਿ ਕੇ ਆਏ ਸੀ ਘਰੋਂ। ਉਹ ਚੀਜ਼ਾਂ ਇਹਨਾਂ ਨੂੰ ਵਧੀਆ ਲੱਗਦੀਆਂ ਪੰਜਾਬ ਦੇ ਵਿੱਚ, ਮਤਲਬ ਕਿ ਐਵੇਂ ਦਾ ਕੁਛ ਹੁੰਦਾ, ਉੱਧਰ ਕੁਛ ਨਹੀਂ ਹੁੰਦਾ ਕਹਿੰਦੇ ਐਵੇਂ ਦਾ।
ਉੱਥੇ ਤਾਂ ਇਕੱਲੇ ਥੋੜ੍ਹੇ ਲੋਕਾਂ ਕੋਲ ਹੀ ਹੁੰਦਾ ਮੋਟਰਸਾਈਕਲ।
ਅੱਛਾ।
ਤੇ ਇਕੱਲੇ
ਲੋਕ ਉੱਥੋਂ ਦੇ ਵਧੀਆ ਕਿ ਇੱਥੋਂ ਦੇ ਵਧੀਆ?
ਉੱਥੋਂ ਦੇ।
ਉੱਥੋਂ ਦੇ ਵਧੀਆ।
ਉੱਥੋਂ ਦੇ ਵੀ ਵਧੀਆ ਲੱਗਦੇ, ਇੱਥੋਂ ਦੇ ਵੀ ਵਧੀਆ ਲੱਗਦੇ। ਜਦੋਂ ਇਹ ਇੰਡੀਆ ਆ ਜਾਂਦੇ, ਉਦੋਂ ਇਹਨਾਂ ਦਾ ਇੰਡੀਆ ਆ ਕੇ ਜੀ ਲੱਗ ਜਾਂਦਾ ਨਾ।
ਹੂੰ।